ਸਵਾਗਤ ਹੈ ਜੀ ਤੁਹਾਡਾ ਮੇਰੇ ਆਪਣੇ ਚੈਨਲ Punjab love's kitchen ਤੇ। ਅੱਜ ਮੈਂ ਤੁਹਾਡੇ ਨਾਲ ਕੱਚੇ ਅੰਬ ਦੀ ਚਟਨੀ ਦੀ Recipe ਸ਼ੇਅਰ ਕਰਨ ਲੱਗੀ ਹਾਂ, ਕਿਉਂਕਿ ਗਰਮੀ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ ਤੇ ਗਰਮੀ ਦੇ ਮੌਸਮ ਵਿੱਚ ਹੀ ਜਿਹੜੇ ਕੱਚੇ ਅੰਬ ਮਿਲਦੇ ਆ ਤੇ ਜਿਹੜੀ ਚਟਨੀ ਹੈ ਇਸ ਦੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਗਰਮੀ ਦੇ ਮੌਸਮ ਵਿੱਚ ਇਹ ਕੱਚੇ ਅੰਬਾਂ ਦੀ ਚਟਨੀ ਜੇਕਰ ਬਣਾ ਕੇ ਖਾਓਗੇ ਨਾ ਤੇ ਬਹੁਤ ਹੀ ਤੁਹਾਨੂੰ ਪਸੰਦ ਆਏਗੀ, ਬਹੁਤ ਹੀ ਸਵਾਦ ਲੱਗਦੀ ਹੈ। ਤੇ ਸਿੰਪਲ ਜੀ ਤੇ ਸੌਖੀ ਜੀ Recipe, ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਪੂਰਾ ਜ਼ਰੂਰ ਵੇਖਿਓ। ਬਣਾਉਣਾ ਸ਼ੁਰੂ ਕਰਦੇ ਹਾਂ। ਦੋ ਮੈਂ ਇੱਥੇ ਕੱਚੇ ਅੰਬ ਲਏ ਨੇ ਤੇ ਤਿੰਨ ਆਪਾਂ ਇੱਥੇ ਪਿਆਜ਼ ਲਏ ਨੇ, ਇੱਕ ਵੱਡੇ ਸਾਈਜ਼ ਦਾ ਪਿਆਜ਼ ਹੈ, ਦੋ ਛੋਟੇ ਸਾਈਜ਼ ਦੇ ਪਿਆਜ਼ ਨੇ। ਅੱਧਾ ਟਮਾਟਰ ਪਾਵਾਂਗੇ ਆਪਾਂ ਇਸ ਦੇ ਵਿੱਚ, ਤਿੰਨ ਹਰੀਆਂ ਮਿਰਚਾਂ ਤੇ 10-12 ਕਲੀਆਂ ਲਸਣ ਦੀਆਂ ਨੇ। ਜੇਕਰ ਮੋਟੀਆਂ ਲਸਣ ਦੀਆਂ ਕਲੀਆਂ ਹੋਣ ਤਾਂ ਫਿਰ ਤੁਸੀਂ 7-8 ਪਾ ਸਕਦੇ ਹੋ, ਕਿਉਂਕਿ ਇਹ ਛੋਟੀਆਂ ਸੀ, ਪਤਲੀਆਂ ਸੀ, ਇਸ ਕਰਕੇ 10-12 ਕਲੀਆਂ ਮੈਂ ਲਸਣ ਦੀਆਂ ਲਈਆਂ ਨੇ। ਤੇ ਜਿਹੜੇ ਅੰਬ ਆ ਇਹਨਾਂ ਦਾ ਆਪਾਂ ਹੁਣ ਛਿਲਕਾ ਉਤਾਰ ਲਾਂਗੇ। ਕੱਚੇ ਅੰਬਾਂ ਦੀ ਚਟਨੀ ਬੜੇ ਤਰੀਕੇ ਨਾਲ ਬਣਾਈ ਜਾਂਦੀ ਏ, ਪਰ ਹਰ ਇੱਕ ਚਟਨੀ ਦਾ ਵੱਖਰਾ ਹੀ ਸਵਾਦ ਹੁੰਦਾ ਏ ਤੇ ਬਹੁਤ ਹੀ ਸਵਾਦ ਲੱਗਦੀ ਏ। ਤੇ ਇਹ ਅੰਬਾਂ ਨੂੰ ਆਪਾਂ ਛਿੱਲ ਲਿਆ, ਇਹਨਾਂ ਦੇ ਵਿੱਚੋਂ ਆਪਾਂ ਗੁਠਲੀਆਂ ਕੱਢ ਕੇ ਤੇ ਇਹਨਾਂ ਦੇ ਛੋਟੇ ਪੀਸ ਕਰ ਲਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ। ਇਹ ਚਟਨੀ ਆਪਾਂ ਮਿਕਸੀ ਤੇ ਬਣਾ ਕੇ ਤਿਆਰ ਕਰਨ ਲੱਗੇ ਹਾਂ। ਤੇ ਅੰਬੀਆਂ ਨੂੰ ਮੈਂ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ, ਫਿਰ ਸੌਖੀਆਂ ਪੀਸੀਆਂ ਜਾਂਦੀਆਂ ਨੇ। ਤੇ ਇਸ ਦੇ ਵਿੱਚ ਹੀ ਆਪਾਂ ਹਰੀਆਂ ਮਿਰਚਾਂ ਪਾ ਲਾਂਗੇ ਤੋੜ ਕੇ ਕੱਟ ਕੇ, ਤੇ ਅੱਧਾ ਚਮਚ ਪਾਵਾਂਗੇ ਚੀਨੀ ਦਾ। ਤੇ ਇਹਨੂੰ ਆਪਾਂ ਦਰਦਰਾ ਕਰਕੇ ਪੀਸ ਲਿਆ ਇਸ ਤਰੀਕੇ। ਤੁਸੀਂ ਵੇਖੋ, ਇਹਨਾਂ ਅੰਬਾਂ ਨੂੰ ਪਹਿਲਾਂ ਆਪਾਂ ਕੱਲਾ ਹੀ ਪੀਸਣਾ ਹੈ। ਤੇ ਇਸ ਦੇ ਵਿੱਚ ਆਪਾਂ ਪਾਵਾਂਗੇ ਪਿਆਜ਼ ਬਰੀਕ ਕੱਟਿਆ ਹੋਇਆ ਤੇ ਲਸਣ ਵੀ ਨਾਲ ਹੀ ਆਪਾਂ ਇਸ ਦੇ ਵਿੱਚ ਪਾ ਲਾਂਗੇ, ਤੇ ਟਮਾਟਰ ਵੀ ਆਪਾਂ ਕੱਟ ਕੇ ਹੀ ਪਾਵਾਂਗੇ। ਤੇ ਥੋੜ੍ਹੇ ਜਿਹੇ ਮੈਂ ਇੱਥੇ ਲਏ ਆ ਪੁਦੀਨੇ ਦੇ ਪੱਤੇ, ਇਹ ਆਪਾਂ ਜ਼ਰੂਰ ਪਾਵਾਂਗੇ, ਇਸ ਦਾ ਜਿਹੜਾ ਟੇਸਟ ਹੈ, ਸਵਾਦ ਬਹੁਤ ਹੀ ਵਧੀਆ ਆਉਂਦਾ। ਸਿਰਫ ਆਪਾਂ ਪੱਤੇ ਹੀ ਪਾਉਣੇ ਨੇ, ਇਹਨੇ ਜਿਹੜੀਆਂ ਡੰਡੀਆਂ ਹੋਣਗੀਆਂ, ਟਾਹਣੀਆਂ ਹੋਣਗੀਆਂ, ਉਹ ਨਹੀਂ ਪਾਵਾਂਗੇ। ਥੋੜ੍ਹਾ ਜਿਹਾ ਹਰਾ ਧਨੀਆ ਪਾ ਲਾਂਗੇ। ਜੇਕਰ ਆਪਾਂ ਪੁਦੀਨੇ ਦੀ ਡੰਡੀਆਂ ਪਾਉਣੇ ਆ ਤੇ ਜਿਹੜੀ ਚਟਨੀ ਹੈ ਕੜਵੀ ਹੋ ਜਾਂਦੀ ਹੈ। ਤੇ ਅੱਧਾ ਚਮਚ ਲਾਲ ਮਿਰਚ ਦਾ ਪਾਵਾਂਗੇ, ਅੱਧਾ ਚਮਚ ਨਮਕ ਤੇ ਅੱਧਾ ਚਮਚ ਹੀ ਆਪਾਂ ਇੱਥੇ ਕਾਲਾ ਨਮਕ ਪਾਉਣ ਲੱਗੇ ਹਾਂ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਤੇ ਥੋੜ੍ਹੀ ਜਿਹੀ ਮੈਂ ਇੱਥੇ ਇਮਲੀ ਭਿਉਂ ਕੇ ਰੱਖੀ ਸੀ 15 ਮਿੰਟ ਪਹਿਲੋਂ ਪਾਣੀ ਦੇ ਵਿੱਚ। 3 ਚਮਚ ਪਾਣੀ ਦੇ ਲਏ ਸੀ, 1 ਚਮਚ ਮੈਂ ਇਮਲੀ ਦਾ ਲਿਆ ਸੀ। ਬਹੁਤ ਥੋੜ੍ਹੀ ਆਪਾਂ ਇੱਥੇ ਇਮਲੀ ਲੈਣੀ ਹੈ ਤੇ ਇਹਨੂੰ ਆਪਾਂ ਇਸ ਤਰੀਕੇ ਮਸਲ ਲਾਂਗੇ, ਇਸ ਦੀ ਜਿਹੜੀ ਪਲਪ ਹੈ ਸਾਰੀ ਨਿਕਲ ਜੇਗੀ। ਇਸ ਦਾ ਜਿਹੜਾ ਇਮਲੀ ਦਾ ਟੇਸਟ ਹੈ ਨਾ ਚਟਨੀ ਦੇ ਵਿੱਚ ਬਹੁਤ ਹੀ ਜ਼ਬਰਦਸਤ ਆਉਂਦਾ, ਚਟਨੀ ਬਹੁਤ ਹੀ ਸਵਾਦ ਬਣ ਕੇ ਫਿਰ ਤਿਆਰ ਹੁੰਦੀ ਹੈ। ਇਸ ਨੂੰ ਆਪਾਂ ਛਾਣ ਕੇ ਪਾਵਾਂਗੇ ਤੇ ਸਾਰੀਆਂ ਜਿਹੜੀਆਂ ਗਿੜਕਾਂ ਨੇ ਉਹ ਨਿਕਲ ਜਾਣਗੀਆਂ। ਕੌਲੀ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ 1 ਚਮਚ ਹੋਰ ਪਾ ਕੇ ਤੇ ਚੰਗੀ ਤਰ੍ਹਾਂ ਪਲਪ ਨੂੰ ਆਪਾਂ ਕੱਢ ਲਾਂਗੇ। ਜੇਕਰ ਤੁਹਾਡੇ ਕੋਲ ਮਿਕਸੀ ਨਾ ਹੋਏ ਤਾਂ ਫਿਰ ਤੁਸੀਂ ਇਸ ਨੂੰ ਦੌਰੀ ਡੰਡੇ ਵਿੱਚ ਚਟਨੀ ਨੂੰ ਕੁੱਟ ਲਓ। ਕੁੱਟੀ ਹੋਈ ਚਟਨੀ ਦਾ ਵੀ ਜਿਹੜਾ ਸਵਾਦ ਹੈ ਬਹੁਤ ਹੀ ਵਧੀਆ ਆਉਂਦਾ ਹੈ। ਤੇ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾ ਕੇ ਤੇ ਇਸ ਦੀ ਪਲਪ ਜਿਹੜੀ ਸਾਰੀ ਕੱਢ ਲਾਂਗੇ। ਤੇ ਜੋ ਆਪਾਂ ਇਸ ਦੇ ਵਿੱਚ ਖੰਡ ਪਾਈਏ ਨਾ, ਉਹ ਇਸ ਦੀ ਖਟਾਸ ਨੂੰ ਬੈਲੈਂਸ ਕਰੇਗੀ, ਉਸ ਦਾ ਜਿਹੜਾ ਟੇਸਟ ਹੈ, ਸਵਾਦ ਹੈ ਬਹੁਤ ਵਧੀਆ ਆਉਂਦਾ ਹੈ। ਤੇ ਇਹ ਆਪਾਂ ਜਿਹੜੀ ਚਟਨੀ ਹੁਣ ਇਸ ਨੂੰ ਫਿਰ ਦਰਦਰਾ ਕਰਕੇ ਪੀਸ ਲਾਂਗੇ ਤੇ ਮਿਕਸੀ ਨੂੰ ਆਪਾਂ ਇੱਥੇ ਰੋਕ ਰੋਕ ਕੇ ਚਲਾਵਾਂਗੇ।
ਕੱਚੇ ਅੰਬਾਂ ਦੀ ਚਟਨੀ ਆਪਣੀ ਬਣ ਕੇ ਤਿਆਰ ਹੋ ਗਈ, ਬਹੁਤ ਹੀ ਵਧੀਆ ਦਰਦਰੀ ਬਣ ਕੇ ਤਿਆਰ ਹੋਈ ਏ। ਜੇਕਰ ਆਪਾਂ ਪਹਿਲਾਂ ਅੰਬਾਂ ਨੂੰ ਕੱਲਿਆਂ ਨੂੰ ਪੀਸਦੇ ਆ ਨਾ, ਤੇ ਫਿਰ ਜਿਹੜੀ ਚਟਨੀ ਆਪਣੀ ਦਰਦਰੀ ਬਣ ਕੇ ਤਿਆਰ ਹੋਏਗੀ। ਜੇਕਰ ਆਪਾਂ ਸਾਰੀਆਂ ਚੀਜ਼ਾਂ ਮਿਕਸ ਕਰ ਲਾਂਗੇ, ਕਿਉਂਕਿ ਜਿਹੜੀ ਅੰਬ ਏ ਉਹ ਸਖਤ ਹੁੰਦਾ, ਉਸ ਨੂੰ ਟਾਈਮ ਲੱਗਦਾ ਪੀਸਣ ਲੱਗਿਆ। ਇਸ ਕਰਕੇ ਜੇਕਰ ਆਪਾਂ ਅਲੱਗ-ਅਲੱਗ ਪੀਸਾਂਗੇ, ਚਟਨੀ ਆਪਣੀ ਦਰਦਰੀ ਬਣੇਗੀ। ਜੇਕਰ ਸਾਰੀਆਂ ਚੀਜ਼ਾਂ ਇਕੱਠੀਆਂ ਪਾ ਕੇ ਬਣਾਵਾਂਗੇ ਤੇ ਫਿਰ ਜਿਹੜੀ ਚਟਨੀ ਆਪਣੀ ਥੋੜੀ ਪਤਲੀ ਹੋ ਜਾਏਗੀ ਤੇ ਇਸ ਦੀ ਪੇਸਟ ਬਣ ਜਾਏਗੀ। ਇਹ ਜਿਹੜੀ ਕੱਚੇ ਅੰਬਾਂ ਦੀ ਚਟਨੀ ਆਪਣੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੋ ਗਈ। ਤੁਸੀਂ ਇਸ ਨੂੰ ਰੋਟੀ ਨਾਲ ਖਾਓ, ਪਰਾਂਠੇ ਨਾਲ ਖਾਓ, ਤੁਸੀਂ ਨਾ ਵੀ ਸਬਜ਼ੀ ਹੋਏ ਨਾ ਤਾਂ ਤੁਸੀਂ ਕੱਲੀ ਚਟਨੀ ਦੇ ਨਾਲ ਰੋਟੀ ਖਾਓਗੇ ਨਾ ਤਾਂ ਤੁਹਾਨੂੰ ਬਹੁਤ ਹੀ ਪਸੰਦ ਆਏਗੀ। ਨਾਲ ਤੁਸੀਂ ਲੈ ਲਓ ਲੱਸੀ ਤੇ ਬਸ ਫਿਰ ਤਾਂ ਇਸ ਦਾ ਜਿਹੜਾ ਸਵਾਦ ਹੈ ਬਹੁਤ ਹੀ ਵੱਧ ਜਾਂਦਾ ਹੈ। ਚਟਨੀ ਨੂੰ ਬਣਾਉਣ ਤੋਂ ਬਾਅਦ ਜਿਹੜਾ ਚਟਨੀ ਦਾ ਰੰਗ ਹੈ ਉਹ ਬਦਲ ਜਾਂਦਾ ਹੈ, ਪਿੰਕ ਹੋ ਜਾਂਦਾ ਹੈ ਤੇ ਉਹ ਆਪਣੀ ਖਟਾਸ ਕਰਕੇ ਹੋ ਜਾਂਦਾ। ਇਸ ਚਟਨੀ ਨੂੰ ਤੁਸੀਂ 2 ਤੋਂ 3 ਦਿਨਾਂ ਵਾਸਤੇ ਫਰਿੱਜ 'ਚ ਰੱਖ ਸਕਦੇ ਹੋ, ਖਰਾਬ ਬਿਲਕੁਲ ਨਹੀਂ ਹੋਏਗੀ ਤੇ ਤੁਸੀਂ ਉਸ ਤੋਂ ਬਾਅਦ ਨਵੀਂ ਬਣਾ ਕੇ ਤਿਆਰ ਕਰ ਸਕਦੇ ਹੋ ਜਦ ਇਹ ਖਤਮ ਹੋ ਜਾਵੇ। ਤੇ ਜੇਕਰ ਤੁਹਾਨੂੰ ਚਟਨੀ ਬਣਾਉਣ ਦੀ Recipe ਮੇਰੀ ਥੋੜੀ ਜਿਹੀ ਵੀ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਆ ਕਰੋ, ਤੁਹਾਡੇ ਇੱਕ ਲਾਈਕ ਸ਼ੇਅਰ ਕਰਨ ਨਾਲ ਸਾਡਾ ਹੌਸਲਾ ਵੱਧਦਾ ਹੈ। ਮਿਲਦੇ ਹਾਂ ਫਿਰ ਇੱਕ ਨਵੀਂ Recipe ਦੇ ਨਾਲ। ਧੰਨਵਾਦ।